ਕੈਨੇਡਾ ਦੇ ਵੱਲੋਂ ਬਹੁਤ ਵਧੀਆ ਖੁਸ਼ਖਬਰੀ ਨਿਕਲ ਕੇ ਆ ਰਹੀ ਆ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਕੈਨੇਡਾ ਇੱਕ ਪ੍ਰੋਗਰਾਮ ਲੈ ਕੇ ਆ ਸਕਦਾ ਹੈ ਇਨ ਦਾ ਫਿਊਚਰ ਜਿਸ ਦੀ ਡਿਮਾਂਡ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਹੋ ਸਕਦੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਜ਼ਿਆਦਾਤਰ ਇਹ ਪਾਇਲਟ ਪ੍ਰੋਗਰਾਮ ਜਿਹੜਾ ਕੱਢਿਆ ਜਾਊਗਾ, ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਕੱਢਿਆ ਜਾਊਗਾ ਜਿਹੜੇ ਘੱਟ ਪੜ੍ਹੇ ਲਿਖੇ ਆ। ਹੁਣ ਆਬਵੀਅਸਲੀ ਗੱਲ ਆ ਕਿ ਜਿਹੜੇ ਘੱਟ ਪੜ੍ਹੇ ਲਿਖੇ ਆ, ਉਹ ਕੈਨੇਡਾ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਜਾਂ ਵੱਡੀਆਂ ਜੌਬਸ ਨੂੰ ਨਹੀਂ ਕਰ ਸਕਦੇ, ਪਰ ਉੱਥੇ ਉਹਨਾਂ ਜੌਬਸ ਦੇ ਵਿੱਚ ਇੱਕ ਹੋਰ ਪ੍ਰੋਗਰਾਮ ਆ ਜਿਹੜਾ ਪਾਰਟਿਸਿਪੇਟ ਹੋ ਸਕਦਾ ਤੇ ਉਹ ਪਾਰਟਿਸਿਪੇਟ ਵੀ ਕੈਨੇਡਾ ਦੀ ਇਕਨੋਮੀ ਨੂੰ ਗਰੋਥ ਕਰਦਾ ਹੈ। ਤੇ ਉਸ ਦੇ ਵਿੱਚ ਸਭ ਤੋਂ ਪਹਿਲਾ ਪ੍ਰੋਗਰਾਮ ਹੈ ਐਗਰੀਕਲਚਰ, ਦੂਜਾ ਹੈਗਾ ਫਿਸ਼ਿੰਗ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਇੱਕ ਨਵਾਂ ਪ੍ਰੋਗਰਾਮ ਇਨ ਦਾ ਫਿਊਚਰ ਲੈ ਕੇ ਆਉਣ ਦੀ ਸੋਚ ਰਹੀ ਹੈ ਜਾਂ ਫਿਰ ਕਹਿ ਸਕਦੇ ਹਾਂ ਕੋਸ਼ਿਸ਼ ਕਰ ਰਹੀ ਹੈ, ਤੇ ਉਹਦੇ ਲਈ ਉਹਨਾਂ ਨੇ ਵਰਕ ਪਰਮਿਟ ਓਪਨ ਕਰਨੇ ਆ। ਜਦੋਂ ਵਰਕ ਪਰਮਿਟ ਓਪਨ ਹੋਣਗੇ, ਤੁਹਾਡੇ ਕੋਲੇ ਆਪਣੀ ਐਗਰੀਕਲਚਰ ਦਾ ਤੇ ਫਿਸ਼ਿੰਗ ਦਾ, ਮਤਲਬ ਮੱਛੀਆਂ ਜਿਹੜੀਆਂ ਫੜਦੇ ਆ, ਪਾਲਦੇ ਆ, then ਉਹਦਾ ਐਕਸਪੀਰੀਅੰਸ ਆਪਣੇ ਕੋਲੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਫਿਸ਼ਿੰਗ ਦਾ ਐਕਸਪੀਰੀਅੰਸ ਹੋਊਗਾ, ਐਗਰੀਕਲਚਰ ਦਾ ਆਪਣੇ ਕੋਲੇ ਵਧੀਆ ਐਕਸਪੀਰੀਅੰਸ ਹੋਊਗਾ, ਤਾਂ ਆਪਾਂ ਕੈਨੇਡਾ ਦੇ ਵਿੱਚ ਆਪਣਾ ਜਿਹੜਾ ਵਰਕ ਪਰਮਿਟ ਆ ਉਹ ਅਪਲਾਈ ਕਰ ਸਕਦੇ ਆ। ਪਰ ਇਸ ਪ੍ਰੋਗਰਾਮ ਉੱਤੇ ਬਹੁਤ ਜ਼ਿਆਦਾ ਠੱਗ ਏਜੰਟ ਬੈਠੇ ਆ, ਉਹ ਲੱਖਾਂ ਰੁਪਏ ਦੀ ਤੁਹਾਡੇ ਕੋਲੋਂ ਡਿਮਾਂਡ ਕਰਨਗੇ। ਜੇਕਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ Follow ਕੀਤਾ ਹੈ, YouTube channel ਨੂੰ ਸਬਸਕ੍ਰਾਈਬ ਕੀਤਾ ਹੈ, ਅਸੀਂ ਕਿਸੇ ਕੋਲੋਂ ਕੋਈ ਪੈਸੇ ਡਿਮਾਂਡ ਨਹੀਂ ਕਰਦੇ। ਸਾਰੇ ਦੀ ਸਾਰੀ ਇਨਫੋਰਮੇਸ਼ਨ ਆ ਜਿਹੜੀ ਉਹ ਬਿਲਕੁਲ free of cost on camera ਆਪਾਂ ਇਹ ਗੱਲ ਕਹਿ ਰਹੇ ਹਾਂ। ਤੁਸੀਂ ਜਦੋਂ ਮਰਜ਼ੀ ਮੈਨੂੰ ਪਰਖ ਸਕਦੇ ਹੋ, ਜਦੋਂ ਮਰਜ਼ੀ ਇਸ ਚੈਨਲ ਨੂੰ ਪਰਖ ਸਕਦੇ ਹੋ। ਆਪਾਂ ਇਮੀਗ੍ਰੇਸ਼ਨ ਦੇ ਰਿਲੇਟਡ ਜਿੰਨੀ ਵੀ ਨਿਊਜ਼ ਦਿੰਨੇ ਆ, ਚਾਹੇ ਵਿਜ਼ਟਰ ਵੀਜ਼ਾ ਹੋਵੇ, ਵਰਕ ਵੀਜ਼ਾ ਹੋਵੇ, ਸਟੱਡੀ ਪਰਮਿਟ ਹੋਵੇ, ਬਿਲਕੁਲ ਫ੍ਰੀ ਆਫ ਕਾਸਟ ਦਿੰਨੇ ਆ। ਕੋਈ ਵੀ ਬੰਦਾ ਇਹ ਦਾਅਵਾ ਨਹੀਂ ਕਰ ਸਕਦਾ ਕਿ ਫ੍ਰੀ ਆਫ ਕਾਸਟ ਕਿਉਂ ਦਿੰਨੇ ਆ। ਇਹਦੇ ਪਿੱਛੇ ਵੀ ਇੱਕ ਵੱਡੀ ਵਜ੍ਹਾ ਹੈ, ਕਿਉਂਕਿ ਆਪਾਂ ਨੂੰ ਜਿਹੜਾ ਰੋਟੀ ਦਾਣਾ ਫੁਲਕਾ ਆਪਣਾ ਚੱਲਦਾ ਹੈ, ਉਹ ਆਪਣਾ YouTube ਸਿਰ ਤੇ ਚੱਲੀ ਜਾਂਦਾ, ਕਿਉਂਕਿ YouTube ਤੋਂ ਅੱਜ ਦੀ ਡੇਟ ਸਾਰਿਆਂ ਨੂੰ ਪਤਾ ਕਿ ਪੈਸੇ ਆਉਂਦੇ ਆ। ਮੈਨੂੰ YouTube ਵੱਲੋਂ ਥੋੜੇ ਬਹੁਤੇ ਚੰਗੇ ਪੈਸੇ ਆ ਜਾਂਦੇ ਆ, ਮੇਰਾ ਦਾਣਾ ਫੁਲਕਾ ਚੱਲੀ ਜਾਂਦਾ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਗੱਡੀਆਂ ਲੈ ਲੂੰਗਾ, ਪਰ ਮੇਰਾ ਦਾਣਾ ਫੁਲਕਾ ਚੱਲੀ ਜਾਂਦਾ। ਇਸੇ ਕਰਕੇ ਜਿੰਨੀ ਵੀ ਮੈਂ ਇਨਫੋਰਮੇਸ਼ਨ ਆ ਨਿਊਜ਼ ਦੇ ਰਿਲੇਟਡ, ਚਾਹੇ ਕਿਸੇ ਵੀ ਕੰਟਰੀ ਦੀ ਆ, ਉਹ ਬਿਲਕੁਲ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਉਣਾ। ਪਰ ਇੱਕ ਗੱਲ ਹੋਰ ਵੀ ਆ, ਕਈ ਲੋਕਾਂ ਨੂੰ ਇਹ ਚੀਜ਼ ਪਚਦੀ ਨਹੀਂ ਹੁੰਦੀ। ਰੀਜ਼ਨ that ਕਈ ਲੋਕੀ ਇਹ ਕਹਿੰਦੇ ਕਿ ਤੂੰ ਫ੍ਰੀ ਸਾਰਾ ਕੁਝ ਕਿਉਂ ਕਰਦਾ, ਲੋਕੀ ਤਾਂ ਪੈਸੇ ਲੈ ਕੇ ਕਰਦੇ ਆ। ਕੋਈ ਵਿੱਚ ਇਹਦੇ ਵਿੱਚ ਗੋਲਮੋਲ ਗੱਲ ਹੋਊਗੀ। ਬਾਬੇ ਨਾਨਕ ਦਾ ਦਰ ਆ, ਸਰਬੱਤ ਦਾ ਭਲਾ ਹੈ, ਤੇ ਆਪਾਂ ਇਸੇ ਕਰਕੇ ਸਾਰਾ ਕੁਝ ਫ੍ਰੀ ਕਰਦੇ ਆ ਕਿ ਜਿਹੜੇ ਭੈਣ ਭਰਾ ਇਹ ਗੱਲ ਕਰਦੇ ਆ ਕਿ ਉਹ ਚਾਹੁੰਦੇ ਆ ਕਿ ਆਪਣੇ ਘਰ ਦੀ ਗਰੀਬੀ ਦੂਰ ਕਰਨਾ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਘਰ ਛੱਡ ਕੇ ਜਾਣ ਨੂੰ। ਓਬਵੀਅਸਲੀ ਆ ਘਰ ਦੀ ਗਰੀਬੀ ਹੀ ਬੰਦੇ ਨੂੰ ਬਾਹਰ ਧੱਕੇ ਮਾਰਦੀ ਆ, ਉਹ ਬਾਹਰ ਜਾ ਕੇ ਪੈਸਾ ਕਮਾਉਂਦਾ ਹੈ, ਆਪਦੇ ਘਰ ਦੀ ਗਰੀਬੀ ਨੂੰ ਦੂਰ ਕਰਦਾ ਹੈ। ਇਹਦੀ ਐਗਜ਼ਾਮਪਲ ਹਰੇਕ ਪਿੰਡ ਦੇ ਵਿੱਚ ਉਹ ਗਏ ਪੰਜਾਬੀ ਭੈਣ ਭਰਾ ਜਿਨ੍ਹਾਂ ਨੇ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਗਰੀਬ ਸੀ, ਕੋਠੀਆਂ ਪਾਈਆਂ, ਗੱਡੀਆਂ ਲਈਆਂ, ਆਪਣੇ ਲਾਈਫ ਸਟਾਈਲ ਨੂੰ ਵਧੀਆ ਕੀਤਾ, ਇਹ ਗਵਾਹ ਹੈ। ਤੇ ਇਹ ਵੀ ਇੱਕ ਚੀਜ਼ ਦਾ ਸੱਚ ਹੈ ਕਿ ਹਰੇਕ ਪਿੰਡ ਦੇ ਵਿੱਚੋਂ ਕੋਈ ਨਾ ਕੋਈ ਪੰਜਾਬੀ ਨੇ ਉੱਠ ਕੇ, ਕਿਸੇ ਗਰੀਬ ਪਰਿਵਾਰ ਨੇ ਉੱਠ ਕੇ ਅੱਜ ਅਮੀਰੀ ਦੀ ਬਾਂਹ ਫੜੀ ਆ। ਸੋ ਤੁਸੀਂ ਵੀ ਫੜ ਸਕਦੇ ਹੋ, ਪਰ ਮਿਹਨਤ ਕਰਕੇ ਪੈਸਾ ਕਮਾ ਕੇ ਆਪਣੇ ਵਤਨਾਂ ਨੂੰ ਵਾਪਸ ਆਉਣਾ, ਆਪਣੇ ਪਿੰਡ ਵਾਪਸ ਆਉਣਾ, ਇਹੀ ਸਭ ਤੋਂ ਵੱਡਾ ਇੱਕ ਭਲਾ ਹੁੰਦਾ ਹੈ ਆਪਣੇ ਪੇਰੈਂਟਸ ਦਾ ਜਾਂ ਆਪਣੇ ਆਪ ਦਾ ਖੁਦ ਦਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਜੇਕਰ ਹਰੇਕ ਇਨਫੋਰਮੇਸ਼ਨ ਚਾਹੀਦੀ ਆ ਸਾਡੇ ਚੈਨਲ ਤੋਂ।